ਦੋਸਤੋ, ਜਲੰਧਰ ਸ਼ਹਿਰ ਦਾ ਸੈਦਾਂ ਗੇਟ ਬਾਜ਼ਾਰ ਤੇ ਅੰਦਰੂਨੀ ਸ਼ਹਿਰ ਦੇ ਆਲੇ ਦੁਆਲੇ 12 ਦਰਵਾਜ਼ੇ ਹੁੰਦੇ ਸਨ, ਜਾਣੀ ਕਿ 12 ਗੇਟ, ਜਿਨ੍ਹਾਂ ਵਿੱਚੋਂ ਇੱਕ ਗੇਟ ਇੱਥੇ ਮੌਜੂਦ ਹੈ, ਵੇਖਿਆ ਗਿਆ। ਆਓ ਦੱਸਦਾ ਤੁਹਾਨੂੰ, ਮੈਂ ਉਹ ਗੇਟ ਵਿਖਾਉਣਾ। ਇਹ ਦੇਖੋ ਜੀ, ਉਹਨਾਂ 12 ਗੇਟਾਂ ਵਿੱਚੋਂ ਇੱਕ ਗੇਟ ਅੱਜ ਵੀ ਮੌਜੂਦ ਹੈ। ਇਹ ਅੰਦਰੂਨੀ ਸ਼ਹਿਰ ਦੇ ਦੁਆਲੇ ਹੁੰਦੇ ਸਨ।
ਇਹ ਕਿਹੜਾ ਗੇਟ ਆ ਜੀ? ਸੈਦਾਂ ਗੇਟ ਹੈ, sayadan gate Jallandhar. 12 ਗੇਟ ਨੇ, 12 ਗੇਟ ਨੇ ਇੱਥੇ। ਕਿਹੋ ਹੀ ਰਹਿ ਗਿਆ ਇੱਕੋ ਹੀ?
ਨਹੀਂ ਨਹੀਂ, ਸਾਰੇ ਹੈਗੇ।
ਸਾਰੇ ਹੈਗੇ ਨੇ।
ਸਾਰੇ ਕਾਫੀ ਹੈਗੇ, ਕਈ ਟੁੱਟ ਗਏ ਆ।
ਮਾਈ ਸੇਵਾ ਗੇਟ ਹੈ।
ਸੈਦਾਂ ਗੇਟ।
ਸੈਦਾਂ ਗੇਟ। ਹੋਰ ਕਿਹੜੇ ਕਿਹੜੇ ਗੇਟ ਨੇ ਇੱਥੇ?
ਮਾਈ ਗੇਟ ਹੈਗਾ, ਖਿੰਗਰਾ ਗੇਟ ਹੈਗਾ।
ਅੱਛਾ, ਅੱਗੇ ਸਾਰੇ ਗੇਟ ਹੈਗੇ ਆ।
ਸਾਰੇ ਹੈਗੇ ਆ, ਕਈ ਟੁੱਟ ਗਏ ਹੋਏ ਆ।
ਟੁੱਟ ਗਏ ਨੇ। ਫਗਵਾੜਾ ਗੇਟ, ਫਗਵਾੜਾ ਤੇ ਖਤਮ ਹੋ ਗਿਆ।
ਫਗਵਾੜਾ ਗੇਟ ਤੇ ਹੋ ਗਿਆ।
ਖਤਮ ਹੋ ਗਿਆ। ਇਹ ਹੈ ਬਚਿਆ।
ਇਹ ਬਚਿਆ।